ਤੇ ਡਿਊਟੀ ਤੋਂ ਆਉਂਦਿਆਂ ਕਿਸੇ ਨੇ ਗੱਡੀ ਮਾਰੀ ਇਹਨਾਂ ਦੇ ਵਿੱਚ। ਤੇ ਦਾਦੀ ਪੋਤਾ ਦੋਵੇਂ ਘਰ ਰਹਿੰਦੇ ਤਿੰਨੇ ਜਾਣੇ, ਸਾਡਾ ਘਰ ਹੀ ਉਹਨਾਂ ਦੇ ਸਿਰ ਤੇ ਚੱਲਦਾ ਏ। ਸਾਡਾ ਕੁੱਖ ਨਹੀਂ ਰਹਿ ਗਿਆ ਜੀ। ਵੀ ਮੈਂ ਤੇ ਆਪ ਤੇ ਪਿਆਰੀ, ਮੈਨੂੰ ਤੇ ਰੋਟੀ ਪਾਣੀ ਵੀ ਪਕਾ ਕੇ ਖਵਾਉਂਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News. ਤੇ ਸਾਈਕਲ ਤੇ ਸਵਾਰ ਹੋ ਕੇ ਆਪਣੀ ਸਿਕਿਉਰਿਟੀ ਗਾਰਡ ਦੀ ਡਿਊਟੀ ਨਿਭਾ ਕੇ ਦਰਅਸਲ ਇਹ ਸ਼ਖਸ ਜਦੋਂ ਕੰਮ ਤੋਂ ਵਾਪਸ ਆ ਰਿਹਾ ਹੁੰਦਾ ਹੈ ਤੇ ਇੱਕ ਭਿਆਨਕ ਸੜਕੀ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਤਾਂ ਜੀਆਂ ਵਰਨਾ ਕਾਰ ਦੇ ਵੱਲੋਂ ਜ਼ੋਰਦਾਰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਸਿਕਿਉਰਿਟੀ ਗਾਰਡ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸਦੀਏ ਕਿ ਕਾਰ ਚਾਲਕ ਉੱਤੇ ਬੇਸ਼ੱਕ ਮਾਮਲਾ ਦਰਜ ਕੀਤਾ ਜਾ ਚੁੱਕਾ ਹੈ। ਤਾਂ ਦੱਸਦੀਏ ਕਿ ਸਕੂਲ ਮਾਲੇਵਾਲ ਵਿਖੇ ਸਿਕਿਉਰਿਟੀ ਗਾਰਡ ਦੇ ਵਜੋਂ ਸੇਵਾ ਨਿਭਾ ਰਿਹਾ ਸੀ ਔਰ ਬੀਤੀ ਰਾਤ ਕਰੀਬ ਛੇ ਵਜੇ ਜਦੋਂ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਆਪਣੇ ਪਿੰਡ ਨੂੰ ਸਾਈਕਲ ਤੇ ਜਾ ਰਿਹਾ ਸੀ, ਤਾਂ ਪਿੰਡ ਤੋਂ ਹੀ ਕੁਝ ਮੀਟਰ ਦੂਰੀ ਤੇ ਪਿੰਡ ਭੋਲੇ ਕੇ ਸਾਈਡ ਤੋਂ ਆ ਰਹੀ ਇੱਕ ਵਰਨਾ ਗੱਡੀ ਸਵਾਰ ਦੇ ਵੱਲੋਂ ਉਹਨਾਂ ਦੇ ਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਕੇ ਆਪਣੇ ਆਪ ਆਪਣੀ ਗੱਡੀ ਸਮੇਤ ਉੱਥੋਂ ਫਰਾਰ ਹੋ ਗਿਆ। ਤਾਂ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਕਿ ਉਹਨਾਂ ਨੂੰ ਤੁਰੰਤ ਫਤਿਹਗੜ੍ਹ ਚੂੜੀਆਂ ਦੇ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਅੰਮ੍ਰਿਤਸਰ ਅਮਨਦੀਪ ਹਸਪਤਾਲ ਰੈਫਰ ਕਰ ਦਿੱਤਾ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਕੀਤਾ ਗਿਆ।
ਹਾਂ,
ਜਿਹੜੇ ਤੁਹਾਡੇ ਹਸਬੈਂਡ ਜਿਹਨਾਂ ਦੀ ਡੈਥ, ਕੀ ਨਾਮ ਇਹਨਾਂ ਦਾ?
ਇਹਨਾਂ ਦਾ ਸਰਦਾਰ ਜਸਵੰਤ ਸਿੰਘ।
ਕਿਵੇਂ ਮੌਤ ਹੋਈ ਹੈ?
ਇਹਨਾਂ ਦੀ ਜੀ ਕੱਲ੍ਹ ਡਿਊਟੀ ਤੋਂ ਆਉਂਦੇ ਹੀ ਸ਼ਾਮਾਂ ਨੂੰ, ਤੇ ਡਿਊਟੀ ਤੋਂ ਆਉਂਦਿਆਂ ਕਿਸੇ ਨੇ ਗੱਡੀ ਮਾਰੀ ਇਹਨਾਂ ਦੇ ਵਿੱਚ। ਸਾਡਾ ਤੇ ਸਾਰਾ ਕੁਛ ਇਹਦੇ ਸਿਰ ਤੇ ਹੀ। ਮੇਰਾ ਬੱਚਾ ਗੱਡੀ ਚਲਾਉਂਦਾ ਮਾੜੀ ਮੋਟੀ, ਤੇ ਅਸੀਂ ਦਾਦੀ ਪੋਤਾ ਦੋਵੇਂ ਘਰ ਰਹਿੰਦੇ ਤਿੰਨੇ ਜਾਣੇ, ਸਾਡਾ ਘਰ ਹੀ ਉਹਨਾਂ ਦੇ ਸਿਰ ਤੇ ਚੱਲਦਾ ਏ। ਸਾਡਾ ਕੁੱਖ ਨਹੀਂ ਰਹਿ ਗਿਆ ਜੀ। ਵੀ ਮੈਂ ਤੇ ਆਪ ਤੇ ਪਿਆਰੀ, ਮੈਨੂੰ ਤੇ ਰੋਟੀ ਪਾਣੀ ਵੀ ਪਕਾ ਕੇ ਖਵਾਉਂਦੇ।
ਕਿੱਥੇ ਡਿਊਟੀ ਕਰਦੇ ਸਨ ਇਹ?
ਐਡਵਾਂਸ ਸਕੂਲੇ ਕਰਦੇ ਸੀ ਡਿਊਟੀ ਜੀ।
ਤੇ ਕਾ ਤੇ ਕਾਹਤੇ ਆ ਰਹੇ ਸੀ ਪਿੰਡ ਨੂੰ?
ਇਹ ਸਾਈਕਲ ਤੇ ਆ ਰਹੇ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਵੇਖੋ ਜੀ, ਜੋ ਸਾਡਾ ਇਨਸਾਫ ਕਰਨ ਤੇ ਸਾਨੂੰ ਦੇਣ ਕੁਛ, ਸਾਡੀ ਮਦਦ ਕਰਨ, ਗਰੀਬ ਬੰਦੇ ਆਏ।
ਇਸ ਤੋਂ ਪਹਿਲਾਂ ਆਰਮੀ 'ਚ ਸਨ?
ਹਾਂਜੀ, ਅਸੀਂ ਗਰੀਬ ਬੰਦੇ ਆ।
ਗੁਰਮੀਤ ਸਿੰਘ, ਪਿੰਡ ਅਲਾਵਲਵਾਲ।
ਕਿਹੜਾ ਪਿੰਡ ਹੈ? ਜੋ ਬਜ਼ੁਰਗਾਂ ਦੀ ਡੈਥ ਹੋਈ ਹੈ, ਕੀ ਮਾਮਲਾ ਜੀ?
ਬਜ਼ੁਰਗਾਂ ਦੀ ਡੈਥ ਹੋਈ ਹੈ ਜੀ। ਸਾਡੇ ਚਾਚਾ ਜੀ ਸਕੂਲ ਦੇ ਵਿੱਚ ਕੰਮ ਕਰਨ ਲਈ ਲੱਗੇ, ਇੱਥੇ ਸਿਕਿਉਰਿਟੀ ਗਾਰਡ ਡਿਊਟੀ ਕਰਦੇ, ਡਿਵਾਈਨ ਪਬਲਿਕ।
ਕਿਹੜਾ ਸਕੂਲ ਹੈ? ਜੀ ਜੀ।
ਇਹ ਸ਼ਾਮ ਨੂੰ ਆ ਰਹੇ ਸੀ ਰੋਜ਼ਾਨਾ ਤੌਰ ਤੇ ਛੇ ਕੁ ਵਜੇ ਨਾਲ।
ਹਮ,
ਇੱਧਰੋਂ ਅਸੀਂ ਮਗਰੇ ਆ ਰਹੇ ਹਾਂ, ਪਹਿਲਾਂ ਸਾਡੇ ਤੋਂ ਇਹ ਪਹਿਲਾਂ ਨਿਕਲੇ, ਅਸੀਂ ਮਾਲੇ ਵਾਲ ਪੁਲ ਤੇ ਹਾਂ, ਇਹ ਸਾਡੇ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਨਿਕਲੇ ਸੀ।
ਹਮ। ਠੀਕ ਹੈ ਜੀ।
ਤੇ ਇੱਧਰੋਂ ਭੋਲਿਆਂ ਕੱਲੋਂ ਗੱਡੀ ਜਾ ਰਹੀ ਸੀ ਜੋ ਲਾਲੇ ਨੰਗਲ ਦੀ ਆ, ਉਹਦੇ ਵਿੱਚ ਉਹਨਾਂ ਨੇ ਗਾੜੀਆਂ ਲਿਆ ਕੇ ਮਾਰੀ ਆ। ਇਹ ਆਪਣੀ ਸਾਈਡ ਤੇ ਜਾ ਰਹੇ ਸੀ, ਇਹ ਗਲਤ ਜਾ ਰਹੇ ਗੱਡੀ ਵਾਲੇ, ਇਹਨਾਂ ਨੇ ਲਿਆ ਕੇ ਮਗਰੋਂ ਮਾਰੀ ਗੱਡੀ ਤੇ ਨੁਕਸਾਨ ਕਰਕੇ, ਮਾਰ ਕੇ ਤੇ ਧੂ ਕੇ ਤੇ ਉਹਨਾਂ ਨੂੰ ਮੁੱਦਿਆਂ ਦੇ ਵਿੱਚ ਸੁੱਟ ਗਏ ਆ ਤੇ ਗੱਡੀ ਲੈ ਕੇ ਫਰਾਰ ਹੋ ਗਏ। ਇਹ ਸਾਈਕਲ ਤੇ ਜੀ।
ਬੰਦੇ ਸ਼ਨਾਖਤ ਹੋ ਗਈ ਹੈ, ਕਿਹੜੇ ਬੰਦੇ?
ਸ਼ਨਾਖਤ ਬੰਦੇ ਦੀ ਹੋ ਗਈ ਜੀ, ਲਾਲੇ ਨੰਗਲ ਦੇ ਬੰਦੇ।
ਕਿਹੜੀ ਗੱਡੀ ਕਿਹੜੀ ਸੀ?
ਗੱਡੀ ਵਰਨਾ ਜੀ, ਵਰਨਾ ਮੈਂ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ ਜੀ, ਦੱਸਿਆ ਜੀ?
ਪੁਲਿਸ ਨੇ ਕਾਰਵਾਈ ਅਜੇ ਹੁਣ ਰਿਪੋਰਟ ਦੇ ਕੇ ਆਏ, ਜੇ ਕਾਰਵਾਈ ਤੇ ਹੁਣ ਲਿਆਉਣਗੇ ਤੇ ਫੇਰ ਹੀ ਹੋਣੀ ਹੈ, ਜੇ ਕਾਰਵਾਈ ਕੋਈ ਨਹੀਂ ਹੋਈ। ਪੋਸਟਮਾਰਟਮ ਕਰਾਉਣ ਲਈ ਚੱਲੇ ਆ ਕਰਾਉਣ ਲਈ। ਬੱਚੇ ਜੀ ਤਿੰਨ, ਦੋ ਲੜਕੀਆਂ ਨੇ, ਇੱਕ ਲੜਕਾ ਹੈ।
ਕੀ ਮੰਗ ਕਰਦੇ ਆ?
ਮੰਗ ਇਹ ਹੁਣ ਸਾਫ਼ ਹੋਣਾ ਚਾਹੀਦਾ ਮੰਗ ਤੇ।
ਏਐਸਆਈ ਮੋਹਨ ਸਿੰਘ ਜੀ।
ਇਹ ਸਰ, ਜਿਹੜੇ ਬਜ਼ੁਰਗਾਂ ਦੀ ਡੈਥ ਹੋਈ ਹੈ ਐਕਸੀਡੈਂਟ ਵਿੱਚ, ਕੀ ਹੈ ਮਾਮਲਾ ਜੀ?
ਮਾਮਲੇ ਐਕਸੀਡੈਂਟ ਮਾਮਲਾ ਜੀ ਇਹ।
ਹਾਂਜੀ, ਕੀ ਨਾਂ ਸੀ ਇਹਨਾਂ ਦਾ ਜੀ?
ਇਹਨਾਂ ਦਾ ਨਾਮ ਹੈਗਾ ਜੀ ਜਸਵੰਤ ਸਿੰਘ, ਪੁੱਤਰ ਸੂਰਤਾ ਸਿੰਘ, ਵਾਸੀ ਲਾਲਵਾਲ, ਪੀਐਸ ਡੇਰਾ ਬਾਬਾ ਨਾਨਕ।
ਜੀ ਜੀ।
ਇਹ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਮਾਲੇਵਾਲ ਸਕੂਲ ਦੇ ਵਿੱਚ ਜੀ।
ਹਾਂਜੀ ਹਾਂਜੀ।
ਉੱਥੋਂ ਵਾਪਸ ਰਾਤ ਆ ਰਹੇ ਸੀ ਦਰਮਿਆਨੀ ਰਾਤ ਤੇ ਆਪਣੇ ਪਿੰਡ ਲਾਲ ਵਾਲੇ ਨੂੰ ਆ ਰਹੇ ਸੀ।
ਜੀ ਜੀ।
ਇਧਰੋਂ ਇੱਕ ਵਰਨਾ ਗੱਡੀ ਜਾ ਰਹੀ ਸੀ, ਜਿਹੜਾ ਰਸਤੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਬਜ਼ੁਰਗ ਦੀ ਮੌ- ਮੌਤ ਹੋ ਗਈ।
ਹੂੰ। ਸਰ, ਮੁੱਢਲੀ ਕੋਈ ਜਾਣਕਾਰੀ ਤੇ ਕੋਈ ਲੱਗਦਾ ਗੱਡੀ ਰੌਂਗ ਸਾਈਡ ਵੱਜੀ ਹੈ ਜਾਂ ਕੀ ਹੈ ਜੀ?
ਜਾ ਰਹੇ ਸੀ ਸੈਂਟਰ ਚੋਂ ਵੀ ਜਾ ਰਿਹਾ ਸੀ ਤੇ ਇਹ ਵੀ ਜਾ ਰਹੇ, ਚਾਲਕ ਵੱਜੀ ਆ ਜੀ।
ਅੱਛਾ, ਤੇ ਸਰ ਪਤਾ ਲੱਗ ਗਿਆ ਗੱਡੀ ਚਾਲਕ ਕੌਣ ਹੈ?
ਹਾਂਜੀ, ਜੋਬਨ ਆ ਜੀ, ਜੋਬਨ ਨਾਂ ਦਾ ਮੁੰਡਾ ਜੀ।
ਕਿੱਥੋਂ ਦਾ ਹੈ?
ਇਹ ਲਾਲੇ ਨੰਗਲ ਦਾ ਜੀ।
ਕੀ ਮਾਮਲਾ ਦਰਜ ਕੀਤਾ ਗਿਆ ਹੁਣ ਤੱਕ?
ਇਹਨਾਂ ਦਾ ਮੁਕੱਦਮਾ ਦਰਜ ਕਰ ਲਿਆ ਜੀ ਐਕਸੀਡੈਂਟ ਦਾ ਜੀ।
ਤੇ ਕੀ ਹੁਣ ਸਰ ਇਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਪੋਸਟਮਾਰਟਮ ਕਰਵਾ ਕੇ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਸਰ, ਜਿਸ ਵਾਹਨ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਉਹ ਹੋ ਗਿਆ ਰਿਕਵਰ?
ਜਿਹੜਾ ਇਹਦਾ ਸਾਈਕਲ ਹੀ ਆ ਜੀ, ਉਹ ਰਿਕਵਰ ਕਰ ਲਿਆ, ਗੱਡੀ ਰਿਕਵਰ ਕਰਨ ਵਾਲੀ ਹੈ ਜੀ।